ਸਿੱਧਾ ਬਾਬਾ ਜੀ ਨੂੰ ਕਰਕੇ ਟਰੈਕਟਰ ਲਾ ਦੇ ਸਿੱਲੂ, ਇੱਥੋਂ ਸਿੱਧਾ ਕਰਕੇ ਬਾਬਾ ਜੀ ਦੀ ਫੋਟੋ ਨੂੰ ਸਿੱਧਾ। ਬੋਲੇ ਸੋ ਨਿਹਾਲ। ਬਸ ਠੀਕ ਹੈ ਜੀ, ਰੋਕ ਦਿਓ ਵੀਰ ਜੀ। ਸਾਰੇ ਸਾਰੇ ਸਾਰੀ ਕਮੇਟੀ ਤੇ ਟਿਕਾਣਾ ਸਾਰੇ ਖੜੋ। ਸਿੱਲੂ ਵੀਰੇ ਬੰਦ ਕਰ ਲਾ 2 ਮਿੰਟ। ਸਿੱਲੂ, ਸਿੱਲੂ ਬੰਦ ਕਰ ਲਾ, ਕਈ ਵਾਰ ਗੇਅਰ ਗੁਰ ਪਾਇਆ ਉਹਨਾਂ ਦਾ। ਆ ਲੈ, ਕਰ ਲਓ ਬੰਦ। ਇੰਦਰਪਾਲ ਸਰਪੰਚ ਖੜਾ ਇੱਕ ਹਾਂ ਬੰਦ ਕਰ ਲਓ। ਹੁਣ ਸਾਰੇ ਇਸ ਤਰ੍ਹਾਂ ਘੇਰਾ ਖੋਲ ਲਓ। ਲੱਕੀ ਵੀਰੇ, ਜਿਹੜਾ ਹੁਣ ਅਗਲੇ
ਬਾਅਦ ਵਿੱਚ ਕਰ ਲਾਂਗੇ। ਧੰਨਵਾਦ ਜੀ ਸਾਰੇ ਸੰਗਤ ਦਾ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬਹੁਤ ਧੰਨਵਾਦ, ਬਹੁਤ।